ਤੁਮ ਸੋ ਚੋਰੀ।
ਗੌਰ ਕਰਿਓ, ਪੁੱਛਿਆ ਭਗਤ ਰਵਿਦਾਸ ਜੀ ਨੂੰ ਕਿਸੇ ਨੇ ਵੀ ਸਾਨੂੰ ਡਰ ਲੱਗਦਾ ਵੀ ਰਾਤ ਨੂੰ ਕੋਈ ਸਾਡੀ ਮਾਇਆ ਨਾ ਲੁੱਟ ਲੇ, ਡਰਦੇ ਆ। ਪੁੱਛਿਆ ਭਗਤ ਰਵਿਦਾਸ ਜੀ ਨੂੰ ਵੀ ਸਾਨੂੰ ਡਰ ਲੱਗਦਾ ਵੀ ਕੋਈ ਮੇਰੇ ਬੱਚੇ ਨੂੰ ਕੁਛ ਨਾ ਕਰ ਦੇ। ਆ ਕੱਲ ਇੱਕ ਬੀਬੀ ਬਾਹਰ ਬੜੀ ਰੋਵੇ, ਅਸੀਂ ਪੁੱਛਿਆ ਕੀ ਹੋਇਆ, ਕਹਿੰਦੀ ਮੇਰਾ ਬੱਚਾ ਪਤਾ ਨਹੀਂ ਕਿੱਥੇ ਚਲਿਆ ਗਿਆ, ਹਜੇ ਉਹ ਖੇਡਦਾ ਪਿਆ ਸੀ। ਸਾਨੂੰ ਡਰ ਹੈ ਵੀ ਸਾਡੇ ਬੱਚੇ ਨੂੰ ਕੁਛ ਨਾ ਹੋ ਜੇ, ਕਿਸੇ ਨੂੰ ਡਰ ਹੈ ਵੀ ਮੇਰੀ ਮਾਇਆ ਨੂੰ ਕੁਛ ਨਾ ਹੋ ਜੇ। ਭਗਤ ਜੀ ਤੁਹਾਨੂੰ ਵੀ ਡਰ ਲੱਗਦਾ ਹੋਣਾ ਕਿਸੇ ਗੱਲ ਦਾ? ਹਾਂ, ਤੇਰੇ ਪਿਆਰਿਆਂ ਨੂੰ ਵੀ ਇੱਕ ਗੱਲ ਦਾ ਡਰ ਹੈ ਕਿ ਕਿਤੇ ਮੇਰਾ ਪਿਆਰ ਗੁਰੂ ਨਾਲੋਂ ਬੋਲੋ ਨਾ ਟੁੱਟ ਜੇ।
ਨਾ ਟੁੱਟ ਜੇ, ਨਾ ਟੁੱਟ ਜੇ,
ਫਿਰ ਭਗਤ ਰਵਿਦਾਸ ਜੀ ਨੇ ਨਾ ਆਹ ਸ਼ਬਦ ਉਚਾਰਨ ਕੀਤਾ, ਕਹਿੰਦੇ ਲੋਕੋ ਜਿਵੇਂ ਤੁਹਾਨੂੰ ਮਾਇਆ ਤੋਂ ਡਰ ਲੱਗਦਾ ਆ, ਲੁੱਟ ਨਾਲੇ ਧੀਆਂ ਪੁੱਤਰਾਂ ਦਾ ਡਰ ਲੱਗਦਾ ਆ, ਜ਼ਮੀਨਾਂ ਦਾ ਡਰ ਲੱਗਦਾ, ਕਹਿੰਦੇ ਮੈਨੂੰ ਵੀ ਡਰ ਲੱਗਦਾ ਹੈ। ਭਗਤ ਜੀ ਦੱਸਿਓ, ਆਹ ਸ਼ਬਦ ਉਚਾਰਨ ਕੀਤਾ ਭਗਤ ਰਵਿਦਾਸ ਜੀ ਨੇ, ਸੁਣਿਓ ਜਰਾ। ਕਹਾਂ ਪਇਓ ਜੋ ਤਨ ਪਇਓ ਛਿਨ ਛਿਨ, ਕਹਾਂ ਪਇਓ ਜੋ ਤਨ ਪਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ, ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ। ਬੋਲੋ ਕਹਾਂ ਪਇਓ ਜੋ ਤਨ ਪਇਓ,
ਛਿਨ ਛਿਨ
ਕਹਾਂ ਪਇਓ ਜੋ ਤਨ ਪਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪੈ ਆਵਾਜ਼ ਪ੍ਰੇਮ ਜਾਏ ਤੋ।
ਤਨ ਪਇਓ ਡਰ ਪੈ ਤੇਰੋ ਜਨ, ਡਰ ਪੈ ਤੇਰੋ ਜਨ।
ਕਹਿੰਦੇ ਕੀ ਹੋਇਆ? ਕਹਾਂ ਭਇਓ ਦਾ ਮਤਲਬ ਕੀ ਹੋਇਆ? ਜੋ ਤਨ ਭਇਓ ਛਿਨ ਛਿਨ, ਵੀ ਜੇ ਮੇਰੇ ਤਨ ਦੇ ਟੁਕੜੇ ਟੁਕੜੇ ਹੋ ਜਾਣ। ਕੀ ਹੋਇਆ ਵੀ ਜੇ ਮੇਰੇ ਤਨ ਦੇ ਟੁਕੜੇ ਟੁਕੜੇ ਹੋ ਜਾਣ, ਮੈਨੂੰ ਰੱਤਾ ਜਿੰਨੀ ਵੀ ਡਰ ਨਹੀਂ। ਪਰ ਕਹਿੰਦੇ ਜਦੋਂ ਮੇਰਾ ਪਿਆਰ ਲੱਗਦਾ ਨਾ ਵੀ ਅੱਜ ਮੈਂ ਨਿਤਨੇਮ ਨਹੀਂ ਕੀਤਾ, ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ। ਕਹਿੰਦੇ ਮੈਨੂੰ ਡਰ ਹੀ ਉਦੋਂ ਲੱਗਦਾ ਜਦੋਂ ਐ ਲੱਗਦਾ ਵੀ ਮੇਰਾ ਪਿਆਰ ਟੁੱਟ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਕ ਵਾਰੀ ਸਾਰੀ ਸੰਗਤ ਆ ਸ਼ਬਦ ਬੋਲਿਓ। ਭਗਤ ਰਵਿਦਾਸ ਜੀ ਕਹਿੰਦੇ ਮੈਨੂੰ ਡਰ ਨਹੀਂ ਲੱਗਦਾ ਕਿਸੇ ਚੀਜ਼ ਦਾ, ਪਰ ਮੈਨੂੰ ਇੱਕ ਚੀਜ਼ ਦਾ ਡਰ ਲੱਗਦਾ ਆ। ਇਹਦੀ ਧਾਰਨਾ ਆਪਾਂ ਪੜਾਂਗੇ ਇਸ ਤੋਂ ਬਾਅਦ। ਪਹਿਲੇ ਆ ਸ਼ਬਦ ਭਗਤ ਰਵਿਦਾਸ ਜੀ ਦਾ ਕੀ ਕਹਿੰਦੇ? ਕਹਾਂ ਪਇਓ ਜੋ ਤਨ ਪਇਓ ਛਿਨ ਛਿਨ, ਕਹਾਂ ਪਇਓ ਜੋ ਤਨ ਪਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ ਪ੍ਰੇਮ ਜਾਏ ਤੋ ਡਰ ਪੈ ਤੇਰੋ। ਬੋਲੋ।
ਕਹਾ ਪਇਓ ਜੋ ਤਨ ਪਇਓ ਛਿਨ ਕਹਾ ਪਇਓ ਜੋ ਤਨ ਪਇਓ ਛਿਨ ਛਿਨ ਪ੍ਰੇਮ ਜਾਏ ਤੋ ਦਰ ਪੈ ਤੇਰੋ ਜਨ, ਪ੍ਰੇਮ ਜਾਏ ਤੋ ਦਰ ਪੈ ਤੇਰੋ।
ਛਿਨ ਛਿਨ